ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਮਹਾਦੇਵ ਜੀ, ਸ਼ਿਵ ਜੀ ਮਹਾਰਾਜ, ਉਹ ਕਹਿੰਦੇ ਨੇ ਕਿ ਜਿਹੜਾ ਗਿਆਨ ਤੁਹਾਡੇ ਅੰਦਰ ਹੋਏਗਾ, ਕਿ ਜੋ ਆਪਕੇ ਭੀਤਰ ਜੋ ਗਿਆਨ ਹੈ ਵਹੀ ਆਪਕੋ ਬਾਹਰ ਕੀ ਦੁਨੀਆ ਮੇਂ ਦਿਖਾਈ ਦੇਗਾ। ਯਾਨੀ ਜੇ ਤੁਹਾਡੇ 'ਚ ਇਸ਼ਕ ਹੈ, ਮੁਹੱਬਤ ਹੈ, ਤੁਹਾਨੂੰ ਸਾਰੇ ਕਿਤੇ ਇਸ਼ਕ ਮੁਹੱਬਤ ਨਜ਼ਰ ਆਏਗਾ। ਤੁਹਾਡੇ 'ਚ ਕਰੁਣਾ ਹੈ, ਸ਼ਾਂਤੀ ਹੈ, ਤਾਂ ਤੁਹਾਨੂੰ ਸ਼ਾਂਤੀ ਦਿਖਾਈ ਦੇਗੀ। ਜ਼ਰਾ ਗੌਰ ਕਰਨਾ। ਪਰ ਜੇ ਤੁਹਾਡੇ ਅੰਦਰ ਕ੍ਰੋਧ ਹੈ, ਈਰਖਾ ਹੈ, ਦਵੇਸ਼ ਹੈ ਕਿਸੇ ਪ੍ਰਤੀ, ਤੁਹਾਨੂੰ ਉਹੀ ਨਜ਼ਰ ਆਏਗਾ ਬਾਬਾ ਜੀ। ਔਰ ਸਾਈਂ ਜੀ ਉਹਨਾਂ ਨੇ ਵੀ ਅਕਸਰ ਫਰਮਾਉਣਾ, ਜਿਹੜੇ ਸੱਜਣ ਉਹਨਾਂ ਦੇ ਕਰੀਬੀ, ਉਹਨਾਂ ਨੇ ਕਹਿਣਾ ਜਿਹਦੀ ਅੱਖ ਦੀ ਪੁਤਲੀ ਮੈਲੀ ਹੋਵੇ ਨਾ ਹੋਏ, ਉਹਨੂੰ ਚੰਗਾ ਭਲਾ ਵੀ ਮੈਲਾ ਹੀ ਦਿਖਦਾ। ਜ਼ਰਾ ਗੌਰ ਕਰਨਾ। ਅੱਜ ਫਕੀਰਾਂ ਦੀ ਜ਼ਿੰਦਗੀ ਦੀ ਇਸੇ ਤਰ੍ਹਾਂ ਦੀ ਇੱਕ ਅਸਲ ਕਹਾਣੀ ਹੈ, ਜੋ ਕਿ ਚੀਨ ਦੇ ਬੜੇ ਮਹਾਨ ਸੰਤ ਹੋਏ, ਫਕੀਰ ਹੋਏ, ਸਾਧੂ ਹੋਏ, ਸੰਨਿਆਸੀ ਹੋਏ, ਜਿਹਦਾ ਨਾਮ ਸੀ LAO-TSE। ਇੱਕ ਵਾਰ ਦੀ ਗੱਲ ਹੈ ਕਿ ਚੀਨ ਦੇ ਚੋਂਗ ਸ਼ਾਨ ਰਾਜ ਵਿੱਚ ਇੱਕ ਲਿਨ ਸ਼ਾਨ ਨਾਮ ਦਾ ਨਾ ਬਹੁਤ ਵੱਡਾ ਸ਼ਕਤੀਸ਼ਾਲੀ ਤੇ ਸਮਝਦਾਰ ਮੰਤਰੀ ਸੀ ਬਾਬਾ ਜੀ। ਉਹਦੀ ਚਾਰੇ ਪਾਸੇ ਜੈ ਜੈਕਾਰ ਸੀ। ਉਹ ਆਪਣੀ ਹੁਸ਼ਿਆਰੀ ਲਈ, ਆਪਣੀਆਂ ਨੀਤੀਆਂ ਲਈ ਤੇ ਦੂਰ ਅੰਦੇਸ਼ੀ ਲਈ ਬੜਾ ਮਸ਼ਹੂਰ ਸੀ। ਉਹ ਦੂਰ ਦੀ ਨਜ਼ਰ ਪਛਾਣਦਾ ਸੀ ਵੀ ਦੂਰ ਇਹ ਜਿਹੜੀ ਮੈਂ ਚੀਜ਼ ਕਰ ਰਿਹਾ ਉਹ ਪਛਾਣਦੀ ਸੀ ਉਹਦੀ ਨਜ਼ਰ ਕਿ ਅੱਜ ਮੈਂ ਜੋ ਕਰ ਰਿਹਾ ਇਹਦਾ ਆਉਣ ਵਾਲੇ ਸਮੇਂ 'ਚ ਕੀ ਫਾਇਦਾ ਹੋਏਗਾ ਔਰ ਨਜ਼ਦੀਕੀ ਦੇ ਵਿੱਚ ਇਹਦਾ ਕੀ ਨੁਕਸਾਨ ਹੋਏਗਾ, ਤੇ ਜੇ ਮੈਂ ਇਹਨੂੰ ਹੁਣ ਕਰਾਂ ਤੇ ਮੈਨੂੰ ਹੁਣ ਕੀ ਨੁਕਸਾਨ ਝੱਲਣਾ ਪਏਗਾ ਔਰ ਆਉਣ ਵਾਲੇ ਸਮੇਂ 'ਚ ਇਹਦਾ ਫਾਇਦਾ ਕੀ ਹੋਏਗਾ ਜਾਂ ਆਉਣ ਵਾਲੇ ਸਮੇਂ ਨੁਕਸਾਨ ਹੋਏਗਾ। ਯਾਨੀ ਨਜ਼ਰ ਦੂਰ ਅੰਦੇਸ਼ੀ ਸੀ ਔਰ ਬੜਾ ਸਮਝਦਾਰ ਸੀ, ਜਿਹੜੇ ਫੈਸਲੇ ਲੈਂਦਾ ਸਹੀ ਹੁੰਦੇ ਸੀ। ਤੇ ਰਾਜਾ ਜਿਹੜਾ ਸੀ ਨਾ, ਉਸ ਮੰਤਰੀ ਤੇ ਬੜਾ ਭਰੋਸਾ ਕਰਦਾ ਸੀ। ਲੋਕ ਉਸ ਦੀਆਂ ਸਫਲਤਾ ਦੀਆਂ ਕਹਾਣੀਆਂ ਸੁਣਾਉਂਦੇ ਔਰ ਬਾਹਰੋਂ ਉਸ ਦੀ ਜ਼ਿੰਦਗੀ ਇੱਕ ਸੁਪਨੇ ਵਰਗੀ ਸੀ ਵੀ ਹਰ ਇਨਸਾਨ ਚਾਹੁੰਦਾ ਵੀ ਐਸਾ ਕੁਝ ਮਿਲ ਜਾਵੇ ਸਾਨੂੰ। ਹਰ ਇਨਸਾਨ ਦਾ ਸੁਪਨਾ ਹੁੰਦਾ ਕਿ ਮੇਰੀ ਵੀ ਜੈ ਜੈਕਾਰ ਹੋਵੇ, ਪਰ ਅੰਦਰੋਂ ਉਹ ਬੜਾ ਬੇਚੈਨ ਸੀ, ਖਾਲੀ ਸੀ, ਗੁੱਸੇ ਨਾਲ ਭਰਿਆ ਹੋਇਆ ਸੀ। ਉਸ ਕੋਲ ਸਾਰਾ ਕੁਝ ਸੀ ਬਾਬਾ ਜੀ, ਦੁਨੀਆ ਦੀ ਹਰ ਨੇਮਤ ਨਾਲ ਪਰਮਾਤਮਾ ਨੇ ਉਸ ਨੂੰ ਨਵਾਜ਼ਿਆ ਸੀ ਔਰ ਹਰ ਇੱਕ ਚੀਜ਼ ਉਸ ਕੋਲ ਸੀ, ਪਰ ਇੱਕ ਚੀਜ਼ ਉਹਦੇ ਕੋਲ ਨਹੀਂ ਸੀ। ਉਹ ਕੀ ਸੀ? ਮਨ ਦੀ ਸ਼ਾਂਤੀ। ਮਨ ਦੀ ਸ਼ਾਂਤੀ ਉਹਦੇ ਕੋਲ ਨਹੀਂ ਸੀ ਬਾਬਾ ਜੀ। ਉਹ ਹਰ ਚੀਜ਼ ਨੂੰ ਕਾਬੂ ਕਰਨਾ ਚਾਹੁੰਦਾ ਸੀ ਕਿ ਇਹ ਮੇਰੇ ਹਿਸਾਬ ਨਾਲ ਹੋਵੇ। ਇਹੀ ਚਾਹਤ ਜਿਹੜੀ ਆ ਉਸ ਨੂੰ ਅੰਦਰੋਂ ਅੰਦਰ ਹੀ ਖਾਈ ਜਾ ਰਹੀ ਸੀ।
ਉਹ ਹਰ ਛੋਟੀ ਛੋਟੀ ਗੱਲ ਤੇ ਗੁੱਸਾ ਹੋ ਜਾਂਦਾ ਸੀ ਤੇ ਉਸਦੇ ਆਪਣੇ ਵੀ ਜਿਹੜੇ ਆ ਉਸ ਤੋਂ ਦੂਰ ਹੋਣ ਲੱਗੇ ਬਾਬਾ ਜੀ। ਤੇ ਬੱਚਿਆਂ ਨੇ ਬਹਿਣਾ ਉਹਦੇ ਕੋਲ, ਉਹਨੇ ਕਹਿਣਾ ਵੀ ਮੈਨੂੰ ਇਹਨਾਂ ਦੇ ਨਾਲ ਖਾਣਾ ਨਾ ਦਿਆ ਕਰ। ਹੁਣ ਮੈਂ ਤਾਂ ਮੰਤਰੀ ਸੀ, ਖਾਣਾ ਘਰ ਵਾਲੀ ਨੇ ਕਹਿਣਾ ਸਾਰੇ ਇਕੱਠੇ ਗਏ, ਆ ਮੇਰੇ ਨਾਲ ਨਹੀਂ ਕਿਸੇ ਨੇ ਖਾਣਾ, ਮੈਂ ਇਕੱਲੇ ਨੇ ਖਾਣਾ, ਮੈਂ ਇਕੱਲੇ ਨੇ ਇਸ ਕਮਰੇ 'ਚ ਰਹਿਣਾ। ਹੌਲੀ ਹੌਲੀ ਬੱਚੇ ਦੂਰ ਹੋ ਗਏ। ਰਾਜਿਆਂ ਦੇ ਵਿੱਚ ਜੇ ਕਿਸੇ ਨੇ ਕੁਛ ਕਹਿ ਦੇਣਾ, ਉਹਨੇ ਉਹਦੇ ਉਹਨੂੰ ਗੁੱਸਾ ਹੋਣ ਲੱਗ ਪੈਣਾ, ਉਹ ਵੀ ਲੋਕੀ ਉਹ ਤੋਂ ਡਰਨ ਲੱਗ ਪਏ ਤੇ ਘਰ ਦੇ ਵੀ ਹੌਲੀ ਹੌਲੀ ਦੂਰ, ਬਾਹਰ ਦੇ ਵੀ ਦੂਰ। ਹੁਣ ਇੱਕ ਸ਼ਾਮ ਜਦੋਂ ਉਸਦਾ ਗੁੱਸਾ ਉਸਦੀ ਘਰ ਵਾਲੀ ਤੇ ਨਿਕਲਿਆ ਤਾਂ ਉਹਦੀ ਘਰ ਵਾਲੀ ਨੇ ਉਸ ਨੂੰ ਨਾ ਰੋਂਦੀਆਂ ਹੋਈਆਂ ਅੱਖਾਂ ਦੇ, ਮਤਲਬ ਅੱਖਾਂ ਦੇ ਵਿੱਚ ਅੱਥਰੂ ਸੀ ਉਹਦੇ, ਕਿਉਂਕਿ ਘਰ ਵਾਲੀ ਨੂੰ ਐਵੇਂ ਝਿੜਕਤਾ ਉਹਨੇ। ਤੇ ਝਿੜਕ ਕੇ ਜਦੋਂ ਉੱਠੇ ਤਾਂ ਘਰ ਵਾਲੀ ਦੀ ਅੱਖਾਂ 'ਚ ਹੰਝੂ ਆ ਗਏ, ਤਾਂ ਉਹਨੇ ਕਿਹਾ ਵੀ ਇਹ ਤੇਰੀ ਕਾਮਯਾਬੀ ਨਹੀਂ, ਇਹ ਨਾਕਾਮਯਾਬੀ ਹੈ। ਜਿਸ ਨੂੰ ਤੂੰ ਸਫਲਤਾ ਸਮਝ ਰਿਹਾ ਹੈ, ਇਹਨੇ ਤੁਹਾਨੂੰ ਅੰਦਰੋਂ ਸਾੜ ਦਿੱਤਾ ਹੈ, ਅੰਦਰੋਂ ਗਾਲ ਦਿੱਤਾ ਹੈ, ਅੰਦਰੋਂ ਖਤਮ ਹੋ ਰਹੇ ਹੋ ਤੁਸੀਂ ਔਰ ਤੁਹਾਨੂੰ ਸਮਝ ਨਹੀਂ ਆ ਰਹੀ ਵੀ ਤੁਹਾਡੀ ਜ਼ਿੰਦਗੀ ਖਤਮ ਹੋ ਚੁੱਕੀ ਹੈ। ਇਸ ਕਰਕੇ ਮੇਰੀ ਇੱਕ ਬੇਨਤੀ ਮੰਨੋ ਕਿ ਭਾਈ ਆ ਨੇੜਲੇ ਨਗਰ ਦੇ ਵਿੱਚ ਇੱਕ ਬੜੇ ਮਹਾਨ ਸੰਤ ਆਏ ਹੋਏ ਆ, ਫਕੀਰ ਆਏ ਹੋਏ, ਜਿਨ੍ਹਾਂ ਦਾ ਨਾਮ ਹੈ LAO-TSE, ਤੇ ਉਹਨਾਂ ਨਾਲ ਮਿਲੋ ਜਾ ਕੇ। ਕਿਉਂਕਿ LAO-TSE ਜਿਹੜੇ ਸੀ ਉਹ ਵੀ ਪਹਿਲਾਂ ਕਿਸੇ ਰਾਜ ਦੇ ਬੜੇ ਵੱਡੇ ਮੰਤਰੀ ਸੀ, ਪਰ ਸੱਚ ਦੀ ਤਲਾਸ਼ ਦੇ ਵਿੱਚ, ਰੱਬੀ ਰਾਹ ਦੇ ਵਿੱਚ ਉਹਨਾਂ ਨੇ ਸਭ ਕੁਝ ਤਿਆਗ ਦਿੱਤਾ ਸੀ ਔਰ ਰੱਬ ਨੂੰ ਐਸੇ ਫਕੀਰ ਸੀ ਜਿਨ੍ਹਾਂ ਨੇ ਉਸ ਨੂੰ ਉਹਦਾ ਨਜ਼ਾਰਾ ਲੈ ਲਿਆ ਸੀ ਬਾਬਾ ਜੀ। ਉਹ ਮਹਾਨ ਸੰਤ, ਉਹ ਕਹਿੰਦਾ ਖੁਦ ਨੂੰ ਪਾਉਣਾ ਹੀ ਉਸ ਨੂੰ ਪਾ ਲੈਣਾ, ਆਪਣੇ ਅੰਦਰ ਦੀਆਂ ਜਿਨ੍ਹਾਂ ਨੇ ਸਾਰੇ ਭੇਦ ਖੋਲ੍ਹ ਲਏ ਸੀ, ਹਰ ਚਾਬੀ ਉਹਨਾਂ ਦੇ ਕੋਲ ਸੀ ਹਰ ਤਾਲੇ ਦੀ। ਉਹਨਾਂ ਨਾਲ ਮਿਲਣ ਦੀ ਸਲਾਹ ਦਿੱਤੀ ਵੀ ਸ਼ਾਇਦ ਕੋਈ ਤੁਹਾਡਾ ਹੱਲ ਹੋ ਜਾਵੇ। ਲਿਨ ਸ਼ਾਨ ਨੇ ਜਦੋਂ ਆਪਣੀ ਘਰਵਾਲੀ ਦਾ ਚਿਹਰਾ ਦੇਖਿਆ, ਉਹਦੇ ਮਨ ਦੇ ਉਹ ਸਾਰੀ ਰਾਤ ਜਾਗਦਾ ਰਿਹਾ। ਹੁਣ ਲਿਨ ਸ਼ਾਨ ਦਾ ਹੰਕਾਰ ਸੀ ਉਹਦੇ ਅੰਦਰ, ਤਾਂ ਹੰਕਾਰ ਜਿਹੜਾ ਕਿਸੇ ਸਾਧੂ ਅੱਗੇ ਝੁਕਣ ਦੀ ਇਜਾਜ਼ਤ ਨਹੀਂ ਦੇ ਰਿਹਾ ਸੀ ਲਿਨ ਸ਼ਾਨ ਨੂੰ, ਕਿਉਂਕਿ ਉਹ ਬਹੁਤ ਵੱਡਾ ਮੰਤਰੀ ਸੀ ਬਾਬਾ ਜੀ। ਹੁਣ ਮੰਤਰੀ ਨੂੰ ਕਹਿ ਦੇ ਵੀ ਉਹ ਫਕੀਰ ਨੂੰ ਮੱਥਾ ਟੇਕ ਲੈ, ਉਹਦੇ ਕੋਲ ਚਲਾ ਜਾ, ਸ਼ਾਇਦ ਤੈਨੂੰ ਰਸਤਾ ਦਿਖਾ ਦੇਣ। ਉਹ ਬੰਦਾ ਕਿੱਥੇ ਮੰਨਦਾ, ਅੰਦਰ ਹੰਕਾਰ ਹੈ। ਪਰ ਰਾਤ ਨੂੰ ਜਦੋਂ ਉਸ ਨੂੰ ਨੀਂਦ ਨਾ ਨਾ ਆਈ, ਉਹ ਜਦੋਂ ਅੱਖਾਂ ਬੰਦ ਕਰਦਾ, ਘਰ ਵਾਲੀ ਦੀ ਉਹ ਆਵਾਜ਼ ਤੇ ਘਰ ਵਾਲੀ ਦੀਆਂ ਅੱਖਾਂ ਜਿਹਦੇ 'ਚ ਹੰਝੂ ਸੀ ਉਹ ਨਾ ਸਾਹਮਣੇ ਆਉਂਦੇ। ਉਹਨੇ ਵਿਚਾਰਨਾ ਸ਼ੁਰੂ ਕੀਤਾ ਵੀ ਮੇਰੇ ਬੱਚੇ ਵੀ ਮੇਰੇ ਤੋਂ ਦੂਰ ਹੋ ਗਏ, ਮੈਂ ਐਸੀਆਂ ਗਲਤੀਆਂ ਕੀਤੀਆਂ ਕੁਛ, ਮੇਰੇ ਬੱਚੇ ਵੀ ਦੂਰ ਹੋ ਗਏ। ਬੰਦਾ ਕਰਦਾ ਰਹਿੰਦਾ, ਉਹਨੂੰ ਪਤਾ ਨਹੀਂ ਲੱਗਦਾ, ਪਰ ਜਦੋਂ ਕਿਤੇ ਦੂਰ ਹੋ ਜਾਂਦੇ ਆ ਉਦੋਂ ਵੀ ਕਈ ਲੋਕਾਂ ਨੂੰ ਤਾਂ ਸਮਝ ਆ ਜਾਂਦੀ, ਕਈ ਨੂੰ ਕਈਆਂ ਨੂੰ ਫੇਰ ਵੀ ਨਹੀਂ ਆਉਂਦੀ ਬਾਬਾ ਜੀ ਕਿ ਆਖਰ ਚੱਕਰ ਕੀ ਹੈ। ਹੁਣ ਉਹਦੇ ਦਿਮਾਗ ਦੇ ਵਿੱਚ ਸਾਰੀ ਰਾਤ ਇਹੀ ਚੀਜ਼ਾਂ ਚੱਲ ਰਹੀਆਂ।
ਤਾਂ ਉਹ ਸਾਰੀ ਰਾਤ ਨੀਂਦ ਨਹੀਂ ਆਈ। ਤਾਂ ਉਹਨੇ ਕੀ ਕੀਤਾ, ਸਵੇਰੇ ਚੁੱਪਚਾਪ ਸਾਦੇ ਜਿਹੇ ਕੱਪੜੇ ਪਾਏ ਤੇ ਉਹਨਾਂ ਕੱਪੜਿਆਂ ਦੇ ਵਿੱਚ ਹੀ ਇਕੱਲਾ ਹੀ ਉਹ ਜਿਹੜੇ ਸੰਤ ਸੀ, ਮਹਾਨ ਸੰਤ, ਜਿਨ੍ਹਾਂ ਨੂੰ ਆਖਿਆ LAO-TSE, LAO-TSE ਵੀ ਕਿਹਾ ਜਾਂਦਾ, LAO-TSE ਵੀ ਕਿਹਾ ਜਾਂਦਾ, ਤੇ ਉਹਨਾਂ ਦੇ ਆਸ਼ਰਮ ਵਾਸਤੇ, ਕਿਉਂਕਿ ਕੁਟੀਆ ਸੀ, ਡੇਰਾ ਸੀ ਉਹਨਾਂ ਦਾ, ਦਰਬਾਰ ਸੀ ਜਿੱਦਾਂ ਕਹਿ ਲਓ, ਤਾਂ ਉਸ ਆਸ਼ਰਮ ਲਈ ਉਹ ਨਿਕਲ ਗਿਆ। ਆਸ਼ਰਮ ਵਿੱਚ ਪਹੁੰਚ ਕੇ ਉਹ ਬੜਾ ਸ਼ਾਂਤ ਮਾਹੌਲ ਦੇਖ ਕੇ ਹੈਰਾਨ ਰਹਿ ਗਿਆ। ਕੋਈ ਉੱਥੇ ਰੋਲਾ ਰੱਪਾ ਨਹੀਂ, ਕੋਈ ਖੱਪਖਾਨਾ ਨਹੀਂ, ਹਰ ਬੰਦਾ ਆਪਣੇ ਆਪਣੇ ਕਰਮ ਕਰ ਰਿਹਾ ਹੈ। ਸਾਰਿਆਂ ਨੂੰ ਦੇਖ ਕੇ ਬੜਾ ਹੈਰਾਨ ਹੋਇਆ ਕਿ ਮੈਨੂੰ ਤਾਂ ਲੱਗਦਾ ਸੀ ਵੀ ਇਹ ਜਿਹੜਾ ਮਹਾਨ ਸੰਤਾਂ ਦਾ ਕੋਈ ਵਿਹੜਾ ਹੈ, ਇਹ ਕਿਤੇ ਇੱਥੇ ਤੇ ਭਾਈ ਬੜਾ ਸਾਜੋ ਸਜਾਵਟ ਹੋਈ ਹੋਏਗੀ, ਪਰ ਉਹਨੇ ਜਦੋਂ ਵੇਖਿਆ ਤਾਂ ਹੈਰਾਨ ਰਹਿ ਗਿਆ ਵੀ ਬੜਾ ਸ਼ਾਂਤ ਮਾਹੌਲ, ਇੱਥੇ ਤੇ ਕੋਈ ਇੱਦਾਂ ਦਾ ਰੌਲਾ ਰੱਪਾ ਨਹੀਂ। LAO-TSE ਸਾਹਿਬ, ਉਹ ਮਹਾਨ ਸੰਤ, ਉਹ ਇੱਕ ਦਰਖਤ ਹੇਠਾਂ ਬੈਠੇ ਸਨ, ਜਿਨ੍ਹਾਂ ਦੇ ਚਿਹਰੇ ਤੇ ਬਹੁਤ ਹੀ ਗਹਿਰੀ ਸ਼ਾਂਤੀ ਸੀ। ਹੁਣ ਜਿਹੜਾ ਲਿਨਸ਼ਾਨ ਮੰਤਰੀ ਸੀ, ਉਹਨੇ ਆਪਣਾ ਜਾ ਕੇ ਉੱਥੇ LAO-TSE ਸਾਹਿਬ ਨੂੰ, ਸਰਕਾਰ ਨੂੰ ਕਿਹਾ ਜੀ, ਸਲਾਮ ਪ੍ਰਣਾਮ ਕੀਤਾ, ਉਹਨਾਂ ਦੇ ਕੋਲ ਬੈਠ ਗਿਆ। ਜਾ ਕੇ ਉਹਨੇ ਸਾਰਾ ਦਰਦ ਉਹਨਾਂ ਨੂੰ ਦੱਸਿਆ ਤੇ ਮਨ ਦੀ ਸ਼ਾਂਤੀ ਦਾ ਰਾਹ ਪੁੱਛਿਆ ਕਿ ਮਹਾਰਾਜ, ਮੇਰੇ ਕੋਲ ਸਾਰਾ ਕੁਛ ਹੈ, ਪਰ ਮੇਰਾ ਮਨ ਸ਼ਾਂਤ ਨਹੀਂ ਹੈ। ਮੇਰੇ ਆਪਣੇ ਵੀ ਮੇਰੇ ਇਸ ਇਸ ਗੱਲੋਂ ਸਾਰੀ ਦੁਨੀਆ ਜਿਹੜੀ ਹੈ ਮੇਰੇ ਤੋਂ ਦੂਰ ਹੋਈ ਜਾਂਦੀ, ਮੇਰੇ ਆਪਣੇ ਬੱਚੇ ਮੇਰੇ ਤੋਂ ਦੂਰ ਹੋ ਗਏ। ਵੀ ਮੈਂ ਇੱਕੋ ਚੀਜ਼ ਪਿੱਛੇ ਭੱਜਦਾ ਰਿਹਾ ਸਾਰੀ ਉਮਰ, ਪਰ ਮੇਰੇ ਬੱਚੇ ਹੀ ਮੇਰੇ ਤੋਂ ਦੂਰ ਹੋ ਗਏ ਤੇ ਮੈਂ ਅਸ਼ਾਂਤ ਰਹਿੰਦਾ, ਔਰ ਇਸੇ ਅਸ਼ਾਂਤੀ ਕਰਕੇ ਮੈਂ ਬੱਚਿਆਂ ਨਾਲ ਵੀ ਲੜ ਪੈਂਦਾ, ਆਪਣੀ ਘਰ ਵਾਲੀ ਨਾਲ ਵੀ ਲੜ ਪੈਂਦਾ, ਕਦੇ ਕਿਸੇ ਨੂੰ ਕੁਛ ਕਹਿ ਦਿੰਦਾ, ਕਦੇ ਕਿਸੇ ਨੂੰ। ਮੈਂ ਖੁਦ ਨੂੰ ਠੀਕ ਠੀਕ ਮਤਲਬ ਹਾਂ, ਮੈਨੂੰ ਉਹਨਾਂ ਦੀਆਂ ਗੱਲਾਂ ਜਿਹੜੀਆਂ ਹੈ, ਮੈਨੂੰ ਲੱਗਦਾ ਕਿ ਉਹ ਗਲਤ ਕਹਿ ਰਹੇ, ਮੈਂ ਸਹੀ ਕਹਿ ਰਿਹਾ। ਮੈਂ ਉਹਨਾਂ ਨੂੰ ਸੁਣਨਾ ਵੀ ਨਹੀਂ ਚਾਹੁੰਦਾ। ਮੇਰੇ ਪਤਾ ਨਹੀਂ ਕਿਉਂ ਮੇਰੇ ਅੰਦਰ ਅਸ਼ਾਂਤੀ ਰਹਿੰਦੀ, ਸ਼ਾਂਤੀ ਨਹੀਂ ਰਹਿੰਦੀ। ਤਾਂ LAO-TSE ਸਾਹਿਬ, ਉਹਨਾਂ ਨੇ ਉਹਦੀ ਗੱਲ ਸੁਣੀ, ਗੱਲ ਸੁਣ ਕੇ ਨਾ ਹੱਸ ਪਏ। ਉਹਨਾਂ ਨੇ ਕਿਹਾ ਕਿ ਲਿਨਸ਼ਾਨ, ਅੱਜ ਤੂੰ ਇੱਕ ਅੱਛਾ ਆਦਮੀ ਹੈ, ਤਾਂ ਹੀ ਤੈਨੂੰ ਇੰਨਾ ਤੇ ਪਤਾ ਲੱਗ ਗਿਆ ਨਾ ਵੀ ਕਿਤੇ ਨਾ ਕਿਤੇ ਗਲਤੀ ਤੇਰੇ ਕੋਲੋਂ ਹੋ ਰਹੀ ਹੈ। ਹਾਲਾਂਕਿ ਤੂੰ ਮੰਨਿਆ ਨਹੀਂ ਪੂਰੀ ਤਰ੍ਹਾਂ ਕਿ ਮੇਰੀ ਗਲਤੀ, ਤੈਨੂੰ ਲੱਗਦਾ ਵੀ ਤੇਰੇ ਬੱਚਿਆਂ ਦੇ ਕਾਰਨ ਤੂੰ ਪਰੇਸ਼ਾਨ ਹੈ ਜਾਂ ਘਰ ਵਾਲੀ ਦੇ ਕਾਰਨ ਪਰੇਸ਼ਾਨ ਹੋ ਜਾਣਾ ਜਾਂ ਲੋਕਾਂ ਕਰੇ ਪਰੇਸ਼ਾਨ ਹੋ ਜਾਂਦਾ, ਪਰ ਤੈਨੂੰ ਇਹ ਗੱਲ ਦਾ ਪਤਾ ਲੱਗ ਗਿਆ ਵੀ ਤੇਰਾ ਮਨ ਸ਼ਾਂਤ ਨਹੀਂ ਹੈ, ਤੇ ਇਹਦਾ ਮਤਲਬ ਤੂੰ ਅੱਛਾ ਆਦਮੀ ਹੈ, ਆਪਣੇ ਅੰਦਰ ਦਾ ਕੁਛ ਤੇ ਗਿਆਨ ਰੱਖਦਾ ਹੈ। ਯਾਨੀ ਉਹਨਾਂ ਨੇ ਇਹ ਗੱਲ ਕਹੀ। ਜ਼ਰਾ ਗੌਰ ਕਰਨਾ, ਹੁਣ ਫਕੀਰ ਇੱਦਾਂ ਦੇ ਹੁੰਦੇ ਬਾਬਾ ਜੀ, ਉਹ ਸਾਰਾ ਕੁਝ ਜਾਣਦੇ, ਪਰ ਉਹ ਸਮਝਾਉਣ ਦਾ ਉਹਨਾਂ ਦਾ ਵੱਖਰਾ ਤਰੀਕਾ ਹੁੰਦਾ। ਉਹਨਾਂ ਨੇ ਕਿਹਾ ਵੀ ਲਿਨਸ਼ਾਨ, ਤੂੰ ਨਾ ਬੜਾ ਥੱਕ ਗਿਆ, ਇੱਦਾਂ ਕਰ ਵੀ ਤੂੰ ਨਾ ਅੱਜ ਆਰਾਮ ਕਰ ਲੈ, ਤੈਨੂੰ ਆਰਾਮ ਦੀ ਲੋੜ ਹੈ, ਵੀ ਅੱਜ ਇੱਥੇ ਰੁਕ ਜਾ। ਲਿਨਸ਼ਾਨ ਇਹ ਗੱਲ ਸੁਣ ਕੇ ਥੋੜ੍ਹਾ ਜਿਹਾ ਉਹਦੇ ਦਿਲ ਦੇ ਵਿੱਚ ਆਇਆ, ਕਹਿੰਦਾ ਵੀ ਮਹਾਰਾਜ, ਮੈਂ ਤਾਂ ਇੱਥੇ ਕੋਈ ਹੱਲ ਲੱਭਣ ਆਇਆ, ਕੋਈ ਰਸਤਾ ਲੱਭਣ ਆਇਆ, ਪਰ ਇਹ ਤਾਂ ਮੈਨੂੰ ਇੱਥੇ ਰੁਕਣ ਵਾਸਤੇ ਕਹਿ ਦਿੱਤਾ। ਚਲੋ ਜੀ, ਉਹ ਹੁਣ ਲਿਨਸ਼ਾਨ ਰੁਕ ਗਿਆ। ਸ਼ਾਮ ਨੂੰ ਜਦੋਂ ਲਿਨਸ਼ਾਨ LAO-TSE ਸਾਹਿਬ ਨੂੰ ਮਿਲਣ ਲਈ ਉਹਨੇ ਸਾਫ਼ ਸੁਥਰੇ ਕੱਪੜੇ ਪਾਏ, ਚਿੱਟੇ ਰੰਗ ਦਾ ਕੁੜਤਾ ਪਜਾਮਾ ਪਾਇਆ ਉਹਨੇ, ਕਿਉਂਕਿ ਹੁਣ ਦਰਬਾਰ 'ਚ ਸੀ, ਉੱਥੇ ਸੀ, ਯਾਨੀ ਉਹਨਾਂ ਦੇ ਆਸ਼ਰਮ 'ਚ ਸੀ, ਕੁਟੀਆ 'ਚ ਸੀ। ਤਾਂ ਇੱਕ ਉਹ ਜਾ ਰਿਹਾ ਸੀ ਉੱਧਰ ਮਿਲਣ ਉਹਨਾਂ ਨੂੰ, LAO-TSE ਸਾਹਿਬ ਨੂੰ। ਤਾਂ ਇੱਕ ਸ਼ਿਸ਼ ਨੇ ਕੀ ਕੀਤਾ, ਇੱਕ ਚੇਲੇ ਨੇ ਕੀਤਾ, ਉਹ ਨਾ ਉੱਪਰ ਬੁਹਾਰੀ ਨਾਲ ਕੂੜਾ ਹੂੰਝ ਰਿਹਾ ਸੀ, ਉਹਨੇ ਕੂੜੇ ਨਾਲ ਭਰੀ ਹੋਈ ਟੋਕਰੀ ਨਾ ਉਹਦੇ ਉੱਤੇ ਸਿੱਟ ਦਿੱਤੀ ਲਿਨਸ਼ਾਨ ਦੇ। ਹੁਣ ਲਿਨਸ਼ਾਨ ਮੰਤਰੀ ਹੈ ਬਾਬਾ ਜੀ। ਲਿਨਸ਼ਾਨ ਗੁੱਸੇ ਨਾਲ ਲਾਲ ਹੋ ਗਿਆ। ਉਹ ਚੀਕਿਆ, ਕਹਿੰਦਾ, ਉਹ ਤੈਨੂੰ ਪਤਾ ਨਹੀਂ ਲੱਗਦਾ ਮੈਂ ਲਿਨਸ਼ਾਨ ਆ, ਤੂੰ ਮੇਰੇ ਉੱਤੇ ਆ ਕੂੜਾ ਸਿੱਟ ਦਿੱਤਾ, ਆ ਮੇਰੇ ਉੱਤੇ ਮਿੱਟੀ ਸਿੱਟ ਦਿੱਤੀ, ਚਿੱਟੇ ਮੇਰੇ ਕੱਪੜੇ, ਨਵੇਂ ਮੈਂ ਕੱਪੜੇ ਪਾਏ ਆ। ਤੇ ਉਹ ਅੱਗੋਂ ਜਿਹੜਾ ਚੇਲਾ ਸੀ ਨਾ, ਸ਼ਿਸ਼ ਸੀ, ਉਹ ਹੱਸਣ ਲੱਗ ਪਿਆ ਉੱਚੀ ਉੱਚੀ। ਹੱਸ ਕੇ ਕਹਿੰਦਾ, ਅੰਦਰ ਵੀ ਕੂੜਾ ਤੇ ਭਾਈ ਬਾਹਰ ਵੀ ਕੂੜਾ। ਜ਼ਰਾ ਗੌਰ ਕਰਨਾ। ਚੇਲਾ ਆਖਿਆ, ਕਹਿੰਦਾ ਅੰਦਰ ਵੀ ਕੂੜਾ ਬਾਹਰ ਵੀ ਕੂੜਾ। ਉਹ ਵੀ ਹੁਣ ਫਕੀਰਾਂ ਕੋਲ ਰਹਿ ਕੇ ਉਦਾਂ ਦੀ ਬਿਰਤੀ ਹੋ ਜਾਂਦੀ। ਇਹ ਸੁਣ ਕੇ ਲਿਨਸ਼ਾਨ ਦਾ ਗੁੱਸਾ ਜਿਹੜਾ ਸੀ ਨਾ ਹੋਰ ਵੱਧ ਗਿਆ ਤੇ ਉਹ LAO-TSE ਸਾਹਿਬ ਨੂੰ ਕਹਿੰਦਾ ਵੀ ਮੈਂ ਨਾ ਸ਼ਿਕਾਇਤ ਕਰਨ ਆ ਚੱਲਿਆ LAO-TSE ਸਾਹਿਬ ਕੋਲ, ਵੀ ਉਹਨਾਂ ਕੋਲ ਮੈਂ ਤੇਰੇ ਮਾਸਟਰ ਕੋਲ, ਤੇਰੇ ਗੁਰੂ ਕੋਲ ਤੇਰੀ ਸ਼ਿਕਾਇਤ ਕਰਾਂਗਾ। ਜਦੋਂ ਉਹ ਉਹਨਾਂ ਕੋਲ ਪਹੁੰਚਿਆ, ਮਹਾਨ ਸੰਤ LAO-TSE ਜੀ ਦੇ ਕੋਲ, ਤੇ ਉਹਨੇ ਸਾਰੀ ਗੱਲ ਦੱਸੀ ਤੇ ਉਹਦੀ ਹਾਲਤ ਦੇਖ ਕੇ ਨਾ LAO-TSE ਉੱਚੀ ਉੱਚੀ ਹੱਸਣ ਲੱਗ ਪਏ। ਤੇ ਅੱਗੋਂ ਕਹਿੰਦੇ, ਕੀ ਕਿਹਾ ਸੀ ਕਿ ਭਾਈ ਅੰਦਰ ਵੀ ਕੂੜਾ ਤੇ ਬਾਹਰ ਵੀ ਕੂੜਾ। ਜ਼ਰਾ ਗੌਰ ਕਰਨਾ। ਹੱਸ ਕੇ ਕਹਿੰਦੇ ਵੀ ਇਹ ਗੱਲ ਤਾਂ ਸਹੀ ਹੈ, ਉਸਨੇ ਤਾਂ ਤੈਨੂੰ ਸਾਰੀ ਗੱਲ ਸਮਝਾ ਦਿੱਤੀ ਕਿ ਕੂੜਾ ਬਾਹਰੋਂ ਨਹੀਂ ਆਉਂਦਾ, ਤੇਰੇ ਅੰਦਰੋਂ ਆਉਂਦਾ ਹੈ। ਉਹਨਾਂ ਕਿਹਾ ਕਿ ਬਾਹਰੀ ਕੂੜਾ ਜਿਹੜਾ ਹੈ ਉਹ ਤਾਂ ਸਿਰਫ ਧੂੜ ਤੇ ਪੱਤਿਆਂ ਦਾ ਸੀ, ਤੇ ਇਹ ਜਿਹੜਾ ਧੂੜ ਪੱਤੇ ਸੀ ਇਹ ਤੇ ਸਾਫ਼ ਹੋ ਜਾਣੇ ਸੀ ਭਾਈ, ਪਰ ਤੇਰੇ ਅੰਦਰ ਲੁਕਿਆ ਹੋਇਆ ਹੰਕਾਰ, ਉਹ ਗੁੱਸਾ ਤੇ ਉਹ ਬੇਇੱਜ਼ਤੀ ਦਾ ਕੂੜਾ ਤੇਰੇ ਬਾਹਰ ਆ ਗਿਆ। ਜੇਕਰ ਉਸ ਦੇ ਅੰਦਰ ਸ਼ਾਂਤੀ ਹੁੰਦੀ ਤਾਂ ਬਾਹਰੀ ਕੂੜੇ ਦਾ ਕੋਈ ਉਸ ਤੇ ਕੋਈ ਬਹੁਤਾ ਅਸਰ ਨਹੀਂ ਹੋਣਾ ਸੀ। ਜੇ ਤੇਰੇ ਅੰਦਰ ਕਹਿੰਦੇ ਸ਼ਾਂਤੀ ਹੁੰਦੀ ਤਾਂ ਉਹ ਬਾਹਰੀ ਕੂੜਾ ਜਿਹੜਾ ਤੈਨੂੰ ਛੂਹ ਗਿਆ, ਉਹਦੇ ਕੋਈ ਤੈਨੂੰ ਫਰਕ ਨਹੀਂ ਪੈਣਾ ਸੀ। ਉਹ ਤਾਂ ਤੈਨੂੰ ਕਹਿਣਾ ਸੀ ਚੱਲ ਠੀਕ ਹੈ ਯਾਰ, ਸਾਫ਼ ਹੋ ਗਿਆ। ਤੂੰ ਇਹ ਸੋਚ ਸਕਦਾ ਵੀ ਉਹਦੇ ਕੋਲੋਂ ਭੁੱਲ ਹੋ ਗਈ, ਗਲਤੀ ਹੋ ਗਈ, ਗਲਤੀ ਨਾਲ ਸੁੱਟਿਆ ਗਿਆ ਹੋਣਾ। ਪਰ ਤੇਰੇ ਅੰਦਰ ਜਿਹੜਾ ਉਹ ਲੁਕਿਆ ਹੋਇਆ ਨਾ ਹੰਕਾਰ, ਉਹ ਜਿਹੜਾ ਅੰਦਰ ਦਾ ਕੂੜਾ ਹੈ, ਉਹ ਚੀਕਿਆ, ਉਹਨੇ ਰੌਲਾ ਪਾਇਆ। LAO-TSE ਦੀਆਂ ਗੱਲਾਂ ਨਾ ਲਿਨਸ਼ਾਨ ਦੇ ਦਿਲ ਨੂੰ ਛੂਹ ਗਈਆਂ ਬਾਬਾ ਜੀ। ਉਹ ਮੰਤਰੀ ਸੀ ਜਿਹੜਾ, ਉਹਨੇ ਨਾ ਉਦੋਂ ਹੀ ਉਹ ਸੁੰਨ ਜਿਹਾ ਰਹਿ ਗਿਆ। ਕਹਿੰਦਾ, ਮਹਾਰਾਜ ਵੀ ਮੈਨੂੰ ਸਿੱਧੇ ਰਾਹ ਪਾਓ। ਉਹ ਕਹਿੰਦੇ, ਕੋਈ ਨਹੀਂ, ਵਕਤ ਆਏਗਾ ਤੂੰ ਆਪਣੇ ਆਪ ਹੀ ਤੈਨੂੰ ਪਤਾ ਲੱਗ ਜਾਏਗਾ, ਹੁਣ ਤੂੰ ਵਾਪਸ ਚਲੇ ਜਾ ਆਪਣੇ ਮਹਿਲ। ਹੁਣ ਜਦੋਂ ਲਿਨਸ਼ਾਨ ਵਾਪਸ ਆ ਗਿਆ ਪਰ ਲਿਨਸ਼ਾਨ ਦੇ ਮਨ ਨੂੰ ਚੈਨ ਨਹੀਂ ਸੀ ਕਿਤੇ ਬਾਬਾ ਜੀ। LAO-TSE ਸਾਹਿਬ ਦੇ ਜਿਹੜੇ ਸ਼ਬਦ ਸਨ ਉਸ ਦੇ ਦਿਮਾਗ ਵਿੱਚ ਘੁੰਮਦੇ ਰਹੇ। ਇੱਕ ਦਿਨ, ਦੋ ਦਿਨ, ਤਿੰਨ ਦਿਨ, ਚਾਰ ਦਿਨ, ਪੰਜ ਦਿਨ, ਛੇ ਦਿਨ, ਸੱਤ, ਅੱਠ ਦਿਨ ਐਂ ਹੀ ਲੰਘ ਗਏ। ਉਹਨੂੰ ਨੀਂਦ ਨਾ ਆਇਆ ਕਰੇ। ਉਹ ਜਦੋਂ ਅੱਖਾਂ ਬੰਦ ਕਰੇ ਇਹੀ ਗੱਲ ਵੀ ਅੰਦਰ ਵੀ ਕੂੜਾ ਬਾਹਰ ਵੀ ਕੂੜਾ, ਅੰਦਰ ਵੀ ਕੂੜਾ ਬਾਹਰ ਵੀ ਕੂੜਾ। ਵੀ ਇਹ ਕਿੱਦਾਂ ਹੋ ਸਕਦਾ? ਇਹਦੀ ਪੂਰਾ ਰਾਜ਼ ਕੀ ਹੈ? ਉਹ ਫਕੀਰਾਂ ਨੇ ਰਮਜ਼ 'ਚ ਗੱਲ ਕਹਿ ਦਿੱਤੀ, ਸਮਝਣ ਵਾਲਾ ਸਮਝ ਸਕਦਾ। ਉਹਨੂੰ ਇਹਨਾਂ ਦੇ ਪਤਾ ਲੱਗ ਗਿਆ ਵੀ ਅੰਦਰ ਕੂੜਾ ਹੈ। ਉਹ ਕਹਿੰਦੇ ਕੂੜਾ ਤੇਰੇ ਅੰਦਰ ਹੈ, ਪਰ ਉਹ ਕਿੱਦਾਂ ਹੈ ਇਹ ਨਹੀਂ ਸਮਝ ਲੱਗ ਰਹੀ ਸੀ। ਹੁਣ ਇੱਕ ਦਿਨ ਜਦੋਂ ਉਹ ਆਪਣੇ ਬਾਗ ਵਿੱਚ ਘੁੰਮ ਰਿਹਾ ਸੀ ਨਾ, ਤਾਂ ਉਸਨੇ ਇੱਕ ਸੁੱਕਾ ਹੋਇਆ ਰੁੱਖ ਦੇਖਿਆ। ਸਾਰੇ ਬਾਗ ਹਰੇ ਭਰੇ ਹੈ, ਉਹ ਇੱਦਾਂ ਰੁੱਖ ਸੀਗਾ ਜਿਵੇਂ ਪੂਰਾ ਪਰਿਵਾਰ ਹੱਸ ਖੇਡ ਰਿਹਾ, ਉਹ ਇਕੱਲਾ ਹੀ ਜਿਹੜਾ ਇੱਕ ਪਾਸੇ ਸੁੱਕਿਆ ਹੋਇਆ। ਉਸਨੇ ਉਸ ਦੀਆਂ ਜੜ੍ਹਾਂ ਖੋਦਣ ਲਈ ਕਿਹਾ ਤੇ ਜੜ੍ਹਾਂ ਖੋਦ ਕੇ ਦੇਖਿਆ ਤਾਂ ਪਾਇਆ ਵੀ ਜੜ੍ਹਾਂ ਤਾਂ ਅੰਦਰੋਂ ਸੜ ਚੁੱਕੀਆਂ ਨੇ, ਅੰਦਰੋਂ ਸੜ ਚੁੱਕੀਆਂ। ਉਹਨੇ ਦੇਖਿਆ ਵੀ ਇਹ ਇੱਦਾਂ ਕਿੱਦਾਂ ਰਹਿ ਗਿਆ, ਇਹ ਸੁੱਕ ਕਿੱਦਾਂ ਗਿਆ, ਇਹਨੂੰ ਉਹੀ ਪਾਣੀ ਮਿਲ ਰਿਹਾ, ਖਾਦ ਵੀ ਮਿਲ ਰਹੀ, ਸਾਰਾ ਕੁਝ ਮਿਲ ਰਿਹਾ, ਪਰ ਇਹ ਸੁੱਕਾ ਕਿਵੇਂ ਰਹਿ ਗਿਆ? ਜਦੋਂ ਜੜ੍ਹਾਂ ਖੋਦੀਆਂ ਤਾਂ ਦੇਖਿਆ ਵੀ ਅੰਦਰੋਂ ਹੀ ਇਹਨੂੰ ਨਾ ਜਿਹੜਾ ਹੈ ਕੀਟ ਲੱਗ ਗਿਆ ਹੈ ਤੇ ਉਹਨੇ ਅੰਦਰੋਂ ਇਹਨੂੰ ਖਾ ਲਿਆ, ਅੰਦਰੋਂ ਗਲ ਗਿਆ। ਉਹਨੂੰ ਸਮਝ ਆ ਗਿਆ ਵੀ ਅਸਲ ਬਿਮਾਰੀ ਬਾਹਰ ਨਹੀਂ ਹੁੰਦੀ, ਇਹ ਅੰਦਰ ਹੁੰਦੀ ਹੈ। ਔਰ ਇਹੀ LAO-TSE ਸਾਹਿਬ ਨੇ ਉਦੋਂ ਸਮਝਾਇਆ। ਜਿਵੇਂ ਉਹ ਸੁੱਕੇ ਰੁੱਖ ਨੂੰ ਬਾਹਰੀ ਪੋਸ਼ਣ ਨਹੀਂ ਮਿਲ ਸਕਦਾ ਸੀਗਾ ਕਿਉਂਕਿ ਉਸ ਦੀਆਂ ਜੜ੍ਹਾਂ ਅੰਦਰੋਂ ਖਰਾਬ ਸਨ, ਯਾਨੀ ਹੁਣ ਬਾਹਰੋਂ ਸਾਰਾ ਕੁਝ ਆ ਰਿਹਾ ਉਹਦੇ ਕੋਲ, ਪਰ ਉਹਦੀਆਂ ਜੜ੍ਹਾਂ ਅੰਦਰੋਂ ਹੀ ਖਰਾਬ ਹੋ ਗਈਆਂ। ਉਸੇ ਤਰ੍ਹਾਂ ਜਿਹੜਾ ਲਿਨਸ਼ਾਨ ਸੀ ਉਸ ਦਾ ਮਨ ਅਹੰਕਾਰ ਜਿਹੜਾ ਹੈ ਉਹ ਸਾਰੀ ਚੀਜ਼ ਨੂੰ ਕੰਟਰੋਲ ਕਰਨ ਦੀ ਇੱਛਾ ਰੱਖਦਾ, ਪਰ ਕੰਟਰੋਲ ਹੁੰਦੀ ਨਹੀਂ ਬਾਬਾ ਜੀ। ਸੂਰਜ ਤੁਹਾਡੇ ਕੰਟਰੋਲ 'ਚ ਨਹੀਂ ਹੈ, ਬਾਰਿਸ਼ ਤੁਹਾਡੇ ਕੰਟਰੋਲ 'ਚ ਨਹੀਂ ਹੈ, ਚੰਨ ਤੁਹਾਡੇ ਕੰਟਰੋਲ 'ਚ ਨਹੀਂ ਹੈ, ਉਹਨੇ ਆਪਣੇ ਹਿਸਾਬ ਨਾਲ ਚੱਲਣਾ ਹੈ। ਉਹ ਬੰਦਾ ਕਹੇ ਯਾਰ ਮੈਂ ਬਾਰਿਸ਼ ਪੈ ਗਈ, ਮੈਂ ਕਿੱਦਾਂ ਜਾਣਾ? ਉਹ ਬਾਰਿਸ਼ ਭਾਈ ਆਪਣੇ ਹਿਸਾਬ ਨਾਲ ਚੱਲਣੀ ਹੈ, ਉਹਦੇ 'ਚ ਗੁੱਸਾ ਕਰ ਕਈ ਵਾਰੀ ਹੁੰਦਾ ਨਾ, ਮੀਂਹ ਪੈ ਗਿਆ ਯਾਰ ਅੱਜ ਗਾਹਕ ਨਹੀਂ ਆਣੇ, ਕੰਮ ਕੋਈ ਕਰਦਾ, ਅੱਜ ਧੁੱਪ ਬੜੀ ਹੈ, ਉਹ ਤੋਂ ਹੀ ਚਿੜੀ ਜਾਂਦਾ ਇਨਸਾਨ। ਯਾਨੀ ਕਿ ਇਨਸਾਨ ਚਾਹੁੰਦਾ ਵੀ ਮੈਂ ਕੰਟਰੋਲ ਕਰਾਂ, ਇਹ ਮੇਰੇ ਬੱਚੇ ਹੈ, ਇਹ ਇੱਦਾਂ ਕਿਉਂ ਨਹੀਂ ਕਰ ਰਹੇ, ਮੇਰੀ ਘਰ ਵਾਲੀ ਇਹ ਇੱਦਾਂ ਕਿਉਂ ਨਹੀਂ ਕਰ ਰਹੀ, ਜਾਂ ਘਰ ਵਾਲੀ ਕਹਿੰਦੀ ਮੇਰਾ ਘਰ ਵਾਲਾ ਇੱਦਾਂ ਕਿਉਂ ਨਹੀਂ ਕਰ ਰਿਹਾ। ਉਹ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰਨਾ ਚਾਹੁੰਦੇ, ਪਰ ਕੰਟਰੋਲ ਕਰਨ ਦੇ ਵਿੱਚ ਹੀ ਜਿਹੜਾ ਉਹ ਹੰਕਾਰ ਪੈਦਾ ਹੋ ਜਾਂਦਾ, ਮਨ ਉਸ ਮਨ ਉਸ ਹੰਕਾਰ ਨੂੰ ਆਪਣੇ ਉੱਤੇ ਹਾਵੀ ਕਰ ਲੈਂਦਾ ਔਰ ਇਨਸਾਨ ਹਰ ਇੱਕ ਚੀਜ਼ ਨੂੰ ਕੰਟਰੋਲ ਕਰਨ ਦੀ ਇੱਛਾ ਕਰਨ ਲੱਗ ਪੈਂਦਾ। ਜਦੋਂ ਤਾਂ ਹੀ ਤੇ ਕੁਰਸੀ ਤੇ ਬਹਿ ਕੇ ਦਿਮਾਗ ਖਰਾਬ ਹੋ ਜਾਂਦਾ ਲੋਕਾਂ ਦਾ, ਕਈਆਂ ਦਾ ਹੋ ਜਾਂਦਾ ਨਾ ਬਾਬਾ ਜੀ, ਕੁਰਸੀ ਤੇ ਬਹਿ ਕੇ ਪਾਗਲ ਹੋ ਗਏ, ਕੁਛ ਵੀ ਕਰੀ ਜਾਂਦੇ ਆ, ਜਿਵੇਂ ਪਤਾ ਹੀ ਨਹੀਂ ਵੀ ਅੱਗੇ ਜਾ ਕੇ ਇਹਨਾਂ ਨੇ ਇੱਥੇ ਹੀ ਬੈਠੇ ਰਹਿਣਾ ਸਾਰੀ ਜ਼ਿੰਦਗੀ, ਕੋਈ ਪਤਾ ਹੀ ਨਹੀਂ। ਇਹ ਤੇ ਜਦੋਂ ਉਤਰਦੇ ਉਦੋਂ ਪਤਾ ਲੱਗਦਾ ਵੀ ਹਾਰ ਵੀ ਕੋਈ ਗਲਤੀ ਪਾ ਗਿਆ। ਸੋ ਐਸਾ ਰੰਗ ਹੈ, ਯਾਨੀ ਹੰਕਾਰ ਜਿਹੜਾ ਹੈ ਉਹ ਸਾਰਾ ਕੁਝ ਕੰਟਰੋਲ ਕਰਨਾ ਚਾਹੁੰਦਾ ਹੈ। ਉਹ ਡਰ ਦੇ ਕਾਰਨ ਖਰਾਬ ਹੋ ਚੁੱਕਾ ਸੀ ਸਾਰਾ ਕੁਝ।
ਹੁਣ ਇਸ ਅਹਿਸਾਸ ਨੇ ਲਿਨਸ਼ਾਨ ਦੀਆਂ ਅੱਖਾਂ ਵਿੱਚੋਂ ਹੰਝੂ ਵਹਾ ਦਿੱਤੇ। ਬਾਬਾ ਜੀ, ਇਹ ਦੁੱਖ ਦੇ ਨਹੀਂ ਸਨ, ਇਹ ਹੁਣ ਉਸ ਸੱਚਾਈ ਦੀ ਸਮਝ ਦੇ ਹੰਝੂ ਸਨ ਕਿ ਮੈਂ ਹੁਣ ਸਮਝਿਆ ਕਿ ਵਾਕਈ ਇਹ ਜ਼ਿੰਦਗੀ ਦਾ ਜਿਹੜਾ ਰਾਹ ਸੀ, ਮੈਂ ਤਾਂ ਭਟਕ ਗਿਆ ਸੀ, ਅੰਦਰੋਂ ਹੀ ਖਰਾਬ ਆ ਮੈਂ ਤੇ ਬਾਹਰੋਂ ਮੈਨੂੰ ਕਿਹੜੇ ਪੋਸ਼ਣ ਮਿਲ ਜਾਣੇ ਆ? ਮੇਰੇ ਕੋਲ ਸਾਰਾ ਕੁਛ ਹੈ ਪਰ ਮੈਨੂੰ ਇਹ ਚੀਜ਼ਾਂ ਖੁਸ਼ੀ ਨਹੀਂ ਦੇ ਸਕਦੀਆਂ। ਇਸੇ ਲਈ ਕਹਿੰਦੇ ਧਿਆਨੀ ਵਿਅਕਤੀ ਜਿਹੜਾ ਹੁੰਦਾ ਹੈ, ਜਿਹੜਾ ਇਨਸਾਨ ਇਬਾਦਤ ਕਰਦਾ ਹੈ, ਬੰਦਗੀ ਕਰਦਾ ਹੈ ਔਰ ਮੈਡੀਟੇਸ਼ਨ ਕਰਦਾ ਹੈ, ਉਹ ਹਰ ਜਿਹੜੀ ਚੀਜ਼ ਹੈ ਉਸ ਦਾ ਅਲੱਗ ਨਜ਼ਾਰਾ ਲੈ ਸਕਦਾ ਹੈ। ਪਰ ਦਿੱਕਤ ਇਹ ਆਉਂਦੀ ਹੈ ਕਈ ਵਾਰੀ ਉਹਦੇ ਆਸ-ਪਾਸ ਕੁਝ ਐਸੇ ਲੋਕ ਜੁੜ ਜਾਂਦੇ ਨੇ ਕਿ ਜਿਹੜੇ ਉਸ ਦੀ ਨਜ਼ਰ ਨੂੰ ਸਮਝ ਨਹੀਂ ਪਾਉਂਦੇ। ਜ਼ਰਾ ਗੌਰ ਕਰਨਾ, ਜਿਹੜਾ ਮੈਡੀਟੇਸ਼ਨ ਕਰਦਾ ਨਾ ਬੰਦਾ, ਉਹਦੀ ਨਜ਼ਰ ਦੇ ਵਿੱਚ ਹੁੰਦਾ ਕਿ ਯਾਰ ਇਹ ਚੀਜ਼ ਗਲਤ ਹੋ ਜਾਣੀ ਹੈ, ਪਰ ਉਹ ਰੋਕ ਨਹੀਂ ਸਕਦਾ। ਉਹ ਕਹਿੰਦਾ, ਰੁਕਦੇ ਨਹੀਂ ਹੈ ਲੋਕ, ਕਿਉਂਕਿ ਧਿਆਨ ਇੱਕ ਇਹ ਐਸੀ ਜਿਹੜੀ ਹੈ ਇਨਸਾਨ ਨੂੰ ਉਹ ਨਜ਼ਰ ਦਿੰਦਾ ਬਾਬਾ ਜੀ ਕਿ ਉਹਦੀ ਇਕਾਗਰਤਾ ਆ ਜਾਂਦੀ, ਉਹਨੂੰ ਪਤਾ ਲੱਗ ਪਤਾ ਹੁੰਦਾ ਕਿ ਯਾਰ ਆਹ ਚੀਜ਼ ਕਰਨ ਨਾਲ ਇੱਥੇ ਹੋ ਸਕਦਾ ਹੈ ਕਿ ਮਿਸਟੇਕ ਹੋ ਜਾਵੇ, ਇੱਥੇ ਗਲਤ ਹੋ ਸਕਦਾ ਜਾਂ ਇੱਥੇ ਸਹੀ ਹੋ ਸਕਦਾ ਯਾਰ। ਔਰ ਉਹਦੀ ਕਹਿੰਦੇ ਨਾ ਕਿ ਇਹਦੀ ਸਿਕਸਥ ਸੈਂਸ ਬੜੀ ਚੀਜ਼ ਬੜੀ ਤੇਜ਼ ਹੈ। ਇਸੇ ਤਰ੍ਹਾਂ ਮੈਡੀਟੇਸ਼ਨ ਉਹ ਚੀਜ਼ ਹੁੰਦੀ ਹੈ, ਔਰ ਕਿਉਂਕਿ ਮਨ ਨੂੰ ਸ਼ਾਂਤੀ ਹੋ ਜਾਂਦੀ, ਜਦੋਂ ਸ਼ਾਂਤ ਹੋ ਜਾਂਦਾ ਮਨ ਉਦੋਂ ਬੰਦਾ ਦੇਖ ਸਕਦਾ ਹੈ। ਪਰ ਹੁਣ ਇੱਥੇ ਕੀ ਹੈ, ਇੱਕ ਮਖੌਟਾ ਹੁੰਦਾ ਹੈ, ਮਖੌਟੇ ਵਾਲੇ ਨੂੰ ਨਹੀਂ ਪਤਾ ਲੱਗਦਾ ਕੁਝ ਵੀ, ਪਰ ਜਿਹੜਾ ਵਾਕਈ ਸਹੀ ਤਰੀਕੇ ਨਾਲ ਹੋਵੇ ਉਸ ਨੂੰ ਸਮਝ ਲੱਗਦੀ ਹੈ। ਸੋ ਹੁਣ ਅੱਗੇ ਚੱਲਦੇ ਹਾਂ। ਉਹਦੇ ਹੰਝੂ ਨਿਕਲੇ, ਪਰ ਹੁਣ ਇਹ ਹੰਝੂ ਸੱਚਾਈ ਦੇ ਹੰਝੂ ਸਨ। ਲਿਨਸ਼ਾਨ ਜਿਹੜਾ ਜ਼ਰਾ ਗੌਰ ਕਰਨਾ, ਉਹ ਭੱਜਦਾ ਹੋਇਆ ਨਾ ਐਤਕਾਂ LAO-TSE ਸਾਹਿਬ ਦੇ ਆਸ਼ਰਮ ਵੱਲ ਨੂੰ, ਉਹਨਾਂ ਦੇ ਕੁਟੀਆ ਵੱਲ ਨੂੰ, ਉਹਨਾਂ ਦੇ ਦਰਬਾਰ ਵੱਲ ਨੂੰ ਭੱਜਿਆ, ਦੌੜਿਆ। ਇਸ ਵਾਰ ਉਹ ਜਦੋਂ ਜਾਂਦਾ ਪਿਆ ਸੀ ਨਾ ਸ਼ੇਸ਼ ਉੱਪਰ, ਫਿਰ ਜਿਹੜਾ ਚੇਲਾ ਸੀ ਉਹ ਫਿਰ ਬੁਹਾਰੀ ਮਾਰ ਰਿਹਾ ਸੀ, ਉਹਨੇ ਫੇਰ ਕੂੜਾ ਸਿੱਟਤਾ। ਹੁਣ ਜਦੋਂ ਕੂੜਾ ਸਿੱਟਿਆ ਨਾ ਉਹਦੇ ਉੱਤੇ, ਤਾਂ ਇਸ ਵਕਤ ਉਸ ਨੂੰ ਗੁੱਸਾ ਨਹੀਂ ਆਇਆ, ਉਹ ਹੱਸ ਕੇ, ਚਿਹਰੇ ਤੇ ਮੁਸਕਰਾਹਟ ਸੀ, ਉਸਨੇ ਹੱਥ ਜੋੜ ਕੇ ਕਿਹਾ, ਜੀ ਧੰਨਵਾਦ ਦੋਸਤਾ, ਕੋਈ ਗੱਲ ਨਹੀਂ, ਅੰਦਰ ਵੀ ਕੂੜਾ ਬਾਹਰ ਵੀ ਕੂੜਾ, ਤੁਸੀਂ ਮੈਨੂੰ ਮੇਰਾ ਹੀ ਸ਼ੀਸ਼ਾ ਦਿਖਾਇਆ ਹੈ। ਹੱਸ ਕੇ ਉਹਨਾਂ ਨੇ ਹੱਥ ਜੋੜੇ। ਉਸਨੇ LAO-TSE ਸਾਹਿਬ ਨੂੰ ਦੱਸਿਆ ਕਿ ਉਹ ਸਮਝ ਗਿਆ ਮਹਾਰਾਜ ਕਿ ਉਸਦੇ ਦੁੱਖ ਦਾ ਕਾਰਨ ਬਾਹਰੀ ਲੋਕ ਜਾਂ ਹਾਲਾਤ ਨਹੀਂ, ਬਲਕਿ ਉਸਦੇ ਮਨ ਦੀ ਅੰਦਰੂਨੀ ਗੰਦਗੀ ਹੈ। ਉਸਨੇ ਅੰਦਰਲੇ ਕੂੜੇ ਨੂੰ ਸਾਫ਼ ਕਰਨ ਲਈ ਰਾਹ ਪੁੱਛਿਆ, ਮਹਾਰਾਜ ਇਹਨੂੰ ਕਿੱਦਾਂ ਸਾਫ਼ ਕਰਾਂ ਮੈਂ, ਇਹਨੂੰ ਕਿਸ ਤਰੀਕੇ ਨਾਲ ਸਾਫ਼ ਕਰਾਂ? ਤਾਂ LAO-TSE ਸਾਹਿਬ ਨੇ ਕਿਹਾ ਕਿ ਪਹਿਲਾਂ ਤੇ ਸਭ ਤੋਂ ਅਹਿਮ ਕਦਮ ਜਿਹੜਾ ਹੈ, ਅੱਧਾ ਕੰਮ ਤੇ ਉਦੋਂ ਹੀ ਹੋ ਗਿਆ ਜਦੋਂ ਇਹ ਸਵੀਕਾਰ ਕਰ ਲਿਆ ਕਿ ਸਮੱਸਿਆ ਅੰਦਰ ਹੈ, ਸਮੱਸਿਆ ਅੰਦਰ ਹੈ। ਹੁਣ ਇੱਕ ਪਾਸੇ ਮੰਨ ਲਓ ਵੀ ਇੱਕ ਬੰਦੇ ਨੇ ਕਿਤੇ ਜਗ੍ਹਾ ਲੈ ਲਈ, ਉਹਨੇ ਉੱਥੇ ਕੰਮ ਸ਼ੁਰੂ ਕੀਤਾ, ਅੱਛਾ ਉਹਦਾ ਸੌਦਾ ਵਿਕਣਾ ਹਜ਼ਾਰ ਰੁਪਏ ਦਾ, ਹੁਣ ਆਲੇ ਦੁਆਲੇ ਵਾਲਾ ਜਿਹੜਾ ਕਰਾਊਡ ਆ ਉਹ ਪੰਜ ਸੌ ਰੁਪਈਏ ਵਾਲਾ ਅਤੇ ਸੌਦਾ ਨਹੀਂ ਵਿਕਣਾ, ਜ਼ਰਾ ਸਮਝਣਾ। ਤਾਂ ਉਹਦੇ ਅੰਦਰੋਂ ਆਵਾਜ਼ ਆਉਂਦੀ, ਭਾਈ ਇੱਥੇ ਗਲਤੀ ਹੋ ਗਈ ਹੈ, ਠੀਕ ਹੈ ਨਾ, ਇੱਥੇ ਗੱਲ ਵੀ ਸਮੱਸਿਆ ਬਾਹਰ ਦੀ ਹੈ, ਸਮੱਸਿਆ ਬਾਹਰ ਦੀ ਹੈ, ਇੱਥੋਂ ਬਦਲ ਲੈ ਜਾਂ ਕੋਈ ਹੋਰ ਰਸਤਾ ਲੱਭ ਲੈ। ਇੱਦਾਂ ਹੀ ਹੁੰਦਾ ਨਾ ਬਾਬਾ ਜੀ, ਹੁਣ ਜਿੱਥੇ ਨਾ ਗੱਲ ਬਣੇ ਉਹ ਕਹਿੰਦੇ ਚੱਲ ਬਦਲ ਲੈ ਯਾਰ, ਜਗ੍ਹਾ ਬਦਲ ਕੇ ਦੇਖ ਲਓ, ਇੱਥੇ ਚੱਲ ਜਾਓ, ਉੱਥੇ ਚੱਲ ਜਾਓ, ਯਾਨੀ ਬਾਹਰੀ ਜਿਹੜੀ ਚੀਜ਼ ਹੈ ਉਹ ਬਾਹਰ ਤੇ ਬਾਹਰਲੇ ਤਰੀਕੇ ਨਾਲ ਹੋਣੀ। ਪਰ ਇੱਕ ਸਾਰਾ ਕੁਝ ਠੀਕ ਹੈ, ਬਾਹਰੋਂ ਰਾਜ ਭਾਗ ਹੈ, ਮਹਿਲਾਂ 'ਚ ਬੈਠੇ ਹੈ, ਸਾਰਾ ਕੁਛ ਹੈ, ਕੋਈ ਪਰਵਾਹ ਨਹੀਂ, ਕੰਮਕਾਜ ਵੀ ਠੀਕ ਹੈ, ਸਾਰੀ ਜ਼ਿੰਦਗੀ ਵਧੀਆ ਚੱਲ ਰਹੀ ਹੈ, ਸਭ ਕੁਛ ਓਕੇ ਹੈ, ਪਰ ਫਿਰ ਵੀ ਜੇ ਅੰਦਰ ਬੇਚੈਨੀ ਹੈ, ਮਨ ਸ਼ਾਂਤ ਨਹੀਂ ਹੈ, ਲੜਾਈ ਝਗੜੇ ਲੈਂਦਾ ਲੋਕਾਂ ਨਾਲ, ਤਾਂ ਇਹਦਾ ਮਤਲਬ ਜਿਹੜੀ ਪਰੇਸ਼ਾਨੀ ਹੈ ਉਹ ਬਾਹਰ ਨਹੀਂ ਹੈ ਬਾਈ, ਤੇਰੇ ਅੰਦਰ ਹੈ। ਹੁਣ ਉਸ ਨੂੰ ਪਤਾ ਲੱਗਿਆ। ਉਹ ਕਹਿੰਦੇ ਜੇ ਇਸ ਗੱਲ ਦਾ ਪਤਾ ਲੱਗ ਗਿਆ, ਹੁਣ ਇੱਕ ਕੁਰਸੀ 'ਤੇ ਬੈਠੇ ਬੰਦੇ ਨੂੰ ਪਤਾ ਲੱਗ ਗਿਆ ਵੀ ਮੈਂ ਪਾਗਲ ਹੋ ਗਿਆ, ਉਹ ਪਰ ਮੰਨੇ ਨਾ ਇਸ ਗੱਲ ਨੂੰ, ਤੇ ਜਦੋਂ ਉਹ ਮੰਨ ਲਵੇ ਕਿ ਮੇਰੇ ਅੰਦਰ ਹੀ ਇਹ ਪਾਗਲਪੰਤਾ ਆ ਗਈ ਹੈ, ਇਹ ਸਮੱਸਿਆ ਮੇਰੇ ਅੰਦਰ ਆ ਗਈ ਹੈ, ਤਾਂ ਸਮਝ ਲਓ ਕਹਿੰਦੇ ਅੱਧਾ ਕੰਮ ਤਾਂ ਉਦੋਂ ਹੀ ਹੋ ਗਿਆ ਕਿ ਉਹਨੇ ਸਵੀਕਾਰ ਕਰ ਲਿਆ ਕਿ ਸਮੱਸਿਆ ਮੇਰੇ ਅੰਦਰ ਆ ਗਈ ਹੈ। LAO-TSE ਸਾਹਿਬ ਨੇ ਇਸੇ ਨੂੰ ਤਾਓ ਦੇ ਫਲਸਫੇ ਬਾਰੇ ਦੱਸਿਆ ਹੈ। ਤਾਓ ਉਹਨਾਂ ਦੇ ਵਿੱਚ ਆਖਿਆ ਜਾਂਦਾ ਹੈ, ਜੋ ਕਿ ਬ੍ਰਹਮਾਂਡ ਦੇ ਪ੍ਰਵਾਹ ਬਾਰੇ ਹੈ, ਜਿਸ ਨੂੰ ਆਖਿਆ ਜਾਂਦਾ ਦਾ ਫਲੋ ਆਫ ਲਾਈਫ। ਉਹਨਾਂ ਨੇ ਕਿਹਾ ਕਿ ਅਸ਼ਾਂਤੀ ਦਾ ਕਾਰਨ ਇਸ ਪ੍ਰਵਾਹ ਦੇ ਖਿਲਾਫ ਤੈਰਨਾ ਹੈ। ਜ਼ਿੰਦਗੀ ਦਾ ਇੱਕ ਪ੍ਰਵਾਹ ਹੈ, ਬ੍ਰਹਮਾਂਡ ਇੱਕ ਪ੍ਰਵਾਹ ਦੇ ਵਿੱਚ ਵਹਿ ਰਿਹਾ ਹੈ, ਉਸ ਦੇ ਖਿਲਾਫ ਜੇ ਤੂੰ ਜਾਏਗਾ, ਹਰ ਚੀਜ਼ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਨਾ ਹੈ, ਤਾਂ ਫਿਰ ਤੈਨੂੰ ਅਸ਼ਾਂਤੀ ਹੀ ਮਿਲੇਗੀ, ਨੁਕਸਾਨ ਹੀ ਮਿਲੇਗਾ। ਜਦੋਂ ਅਸੀਂ ਵਰਤਮਾਨ ਵਿੱਚ ਜਿਉਣਾ ਸਿੱਖ ਲੈਂਦੇ ਹਾਂ, ਹੁਣ ਜੋ ਤੁਸੀਂ ਸੁਣ ਰਹੇ ਹੋ ਤੁਹਾਡਾ ਪੂਰਾ ਪ੍ਰੋਪਰਲੀ ਧਿਆਨ ਉੱਧਰ ਹੈ। ਜੇ ਕੋਈ ਸੁਣ ਰਹੇ ਹੋ ਤਾਂ ਸਿਰਫ ਸੁਣੋ, ਜੇ ਕੁਝ ਖਾ ਰਹੇ ਹੋ ਤਾਂ ਉਹ ਸਿਰਫ ਖਾਓ। ਲੋਕੀ ਬਹੁਤ ਸਾਰੇ ਕਹਿੰਦੇ ਖਾਂਦੇ ਨਹੀਂ ਹੈ, ਜ਼ੁਬਾਨ ਹੱਥ ਚੱਲ ਰਿਹਾ ਹੁੰਦਾ, ਮੂੰਹ ਚੱਲ ਰਿਹਾ ਹੁੰਦਾ ਔਰ ਦਿਮਾਗ ਕਿਤੇ ਹੋਰ ਹੁੰਦਾ, ਯਾਰ ਆਹ ਪਤਾ ਨਹੀਂ ਕਿੱਦਾਂ ਹੋਏਗਾ, ਆਹ ਪਤਾ ਨਹੀਂ ਕਿੱਦਾਂ। ਕਹਿੰਦੇ ਇਹਦਾ ਮਤਲਬ ਉਹ ਧਿਆਨ ਨਹੀਂ ਹੈ। ਧਿਆਨ ਕਰਨ ਲਈ ਉਹਨਾਂ ਨੇ ਅੱਖਾਂ ਮੀਟਣ ਨੂੰ ਕਿਹਾ ਹੀ ਨਹੀਂ। ਜ਼ਰਾ ਗੌਰ ਕਰਨਾ, ਇੱਥੇ ਗੱਲ ਕਰਾਂਗੇ ਅੱਗੇ ਜਾ ਕੇ ਕਿ ਵਰਤਮਾਨ ਵਿੱਚ ਜਿਉਣਾ ਜਦੋਂ ਸਿੱਖ ਲੈਂਦਾ ਇਨਸਾਨ ਤੇ ਆਪਣੇ ਕਰਮਾਂ ਦੇ ਨਤੀਜਿਆਂ ਨੂੰ ਉਸ ਮਾਲਕ ਦੇ ਹੱਥਾਂ ਵਿੱਚ ਛੱਡ ਦਿੰਦਾ, ਉਸ ਯੂਨੀਵਰਸ ਦੇ, ਉਸ ਬ੍ਰਹਮਾਂਡ ਦੇ, ਤਾਂ ਮਨ ਆਪਣੇ ਆਪ ਹੀ ਸ਼ਾਂਤ ਹੋ ਜਾਂਦਾ ਹੈ। ਜ਼ਰਾ ਗੌਰ ਕਰਨਾ, ਮਨ ਆਪਣੇ ਆਪ ਹੀ ਸ਼ਾਂਤ ਹੋ ਜਾਂਦਾ ਹੈ। ਜਦੋਂ ਆਪਣਾ ਕਰਮ ਇਨਸਾਨ ਕਰਦਾ ਹੈ, ਫਲ ਜਿਹੜਾ ਹੈ ਉਹ ਉਹਦੇ ਹੱਥ ਛੱਡ ਦਿੰਦਾ ਵੀ ਤੇਰੀ ਮਰਜ਼ੀ ਹੈ ਦਾਤਿਆ, ਜੋ ਕਰਨਾ ਤੂੰ ਹੀ ਕਰਨਾ। ਤਾਂ ਬੰਦਾ ਉਸ ਉਦੋਂ ਮਨ ਸ਼ਾਂਤ ਹੋ ਜਾਂਦਾ ਹੈ। ਪਰ ਜਦੋਂ ਇਨਸਾਨ ਪਰਵਾਹ ਕਰਨ ਲੱਗ ਪੈਂਦਾ ਹੈ, ਕੋਸ਼ਿਸ਼ ਇਹ ਸੋਚਦਾ ਹੈ ਕਿ ਯਾਰ ਇੱਦਾਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ, ਤਾਂ ਫਿਰ ਜਿਹੜਾ ਹੈ ਫਿਰ ਅਸ਼ਾਂਤੀ ਪੈਦਾ ਹੁੰਦੀ ਹੈ, ਡਰ ਪੈਦਾ ਹੁੰਦਾ ਹੈ, ਫਿਰ ਹੀ ਡਿਪਰੈਸ਼ਨ ਆ ਜਾਂਦੇ ਹੈ, ਸਟ੍ਰੈਸ ਆ ਜਾਂਦੇ ਹੈ। ਕਿਉਂ? ਕਿਉਂਕਿ ਉਹ ਆਪਣੀ ਫਲੋ ਦੇ ਉਲਟ ਵਹਿਣ ਲੱਗ ਪਿਆ। ਬਾਬਾ ਜੀ ਜ਼ਰਾ ਗੌਰ ਕਰਨਾ। ਹੁਣ ਇੱਕ ਤਾਂ ਇਹ ਹੈ ਕਿ ਇਨਸਾਨ ਜਿਹੜਾ ਹੈ ਕੁਝ ਲੱਭ ਰਿਹਾ ਹੈ, ਉਹ ਨਾ ਲੱਭੇ, ਬਾਰ-ਬਾਰ ਯਤਨ ਕਰ ਰਿਹਾ, ਨਹੀਂ ਕੋਈ ਗੱਲ ਬਣ ਰਹੀ ਜਾਂ ਹਰ ਪਾਸੋਂ ਘਿਰ ਗਿਆ ਹੈ, ਤਾਂ ਉਸ ਵੇਲੇ ਪਤਾ ਕਹਿੰਦੇ ਕੀ ਕਰਨਾ ਚਾਹੀਦਾ? ਕਹਿੰਦੇ ਕੀ ਕਰਨਾ? ਕਹਿੰਦੇ ਫੜ ਕੇ ਮਾਲਾ ਰੱਬ ਦਾ ਨਾਂ ਲੈਣਾ ਸ਼ੁਰੂ ਕਰ ਦੇ ਔਰ ਚੁੱਪ ਹੋ ਜਾ, ਕੋਈ ਨਾ ਕੋਈ ਰਸਤਾ ਮਿਲ ਜਾਏਗਾ। ਜ਼ਰਾ ਕਿਉਂ ਮਨ ਸ਼ਾਂਤ ਕਰ ਲੈ ਪਹਿਲਾਂ ਆਪਣਾ। ਮਨ ਸ਼ਾਂਤ ਹੋਏਗਾ ਤਾਂ ਤਸਵੀਰ ਪੂਰੀ ਨਜ਼ਰ ਆਏਗੀ ਨਾ। ਮਨ ਸ਼ਾਂਤ ਹੋਏਗਾ ਤਾਂ ਹੀ ਕੋਈ ਰਸਤਾ ਸ਼ਾਇਦ ਨਜ਼ਰ ਆ ਜਾਵੇ। ਅਸ਼ਾਂਤੀ ਦੇ ਵਿੱਚ ਜਿਹੜੇ ਰਾਹ ਨਜ਼ਰ ਆਣੇ ਉਹ ਅਸ਼ਾਂਤੀ ਨਜ਼ਰ ਆਣੇ ਆ, ਗਲਤੀ ਨਜ਼ਰ ਆਣੇ ਆ, ਉਹ ਫਿਰ ਗਲਤ ਪਾਸੇ ਤੁਰ ਪੈਣਾ। ਇਸ ਲਈ ਕਿਹਾ ਹੈ ਕਿ ਸ਼ਾਂਤ। ਫਿਰ ਲਿਨ ਸ਼ਾਨ ਨੇ ਕਿਹਾ, ਕਹਿੰਦਾ ਮਹਾਰਾਜ ਫਿਰ ਇਹਦਾ ਮਤਲਬ ਮੈਂ ਕਰਮ ਛੱਡ? ਕਹਿੰਦੇ ਨਹੀਂ, ਕਰਮ ਕਰ, ਪਰ ਜਿਹੜਾ ਵੀ ਤੇਰਾ ਕੰਮ ਹੈ ਉਸ ਦੇ ਬਾਰੇ ਤੂੰ ਇਹ ਸੋਚਣਾ ਛੱਡ ਦੇ ਵੀ ਇਹਨੂੰ ਇਹਦਾ ਜਿਹੜਾ ਫਲ ਹੈ ਇਹ ਇੱਦਾਂ ਦਾ ਹੀ ਹੋਣਾ ਚਾਹੀਦਾ। ਉਹ ਕਹਿੰਦੇ ਉਹ ਬ੍ਰਹਮਾਂਡ ਦੇ ਹੱਥ ਛੱਡ ਦੇ। ਬੱਚਿਆਂ ਨੂੰ ਕੰਟਰੋਲ ਕਰਨਾ, ਇਹ ਜਿਹੜਾ ਜਿੱਥੇ ਤੈਨੂੰ ਕਿਸੇ ਨੇ ਕੁਛ ਕਹਿ ਦਿੱਤਾ, ਤੇਰੇ ਅੰਦਰ ਉਹ ਅਸ਼ਾਂਤੀ ਹੈ ਕਿ ਮੇਰੇ ਤਰੀਕੇ ਨਾਲ ਕਿਉਂ ਨਹੀਂ ਹੋ ਰਿਹਾ, ਜਾਂ ਕਿਸੇ ਨੂੰ ਕੰਟਰੋਲ ਕਰਨਾ ਵੀ ਆਹ ਬੰਦਾ ਮੇਰੇ ਤਰੀਕੇ ਨਾਲ ਕਿਉਂ ਨਹੀਂ ਚੱਲ ਰਿਹਾ, ਆਹ ਬੰਦਾ ਮੇਰੇ ਤਰੀਕੇ ਨਾਲ ਕਿਉਂ ਨਹੀਂ ਚੱਲ ਰਿਹਾ। ਜੇ ਬੰਦਾ ਨਹੀਂ ਗੱਲ ਸੁਣ ਰਿਹਾ, ਨਹੀਂ ਬਣ ਰਹੀ, ਤਾਂ ਭਾਈ ਥੋੜ੍ਹਾ ਦੂਰ ਹੋ ਜਾਓ, ਇੱਕ ਪਾਸੇ ਨੂੰ ਹੋ ਜਾਓ। ਉਸ ਨੂੰ ਆਪਣੇ ਦਬਾਅ 'ਚ ਨਾ ਨਾ ਲਿਆਓ ਕਿ ਮੇਰੇ ਹਿਸਾਬ ਨਾਲ ਚੱਲੇ, ਮੇਰੇ ਹਿਸਾਬ ਨਾਲ ਚੱਲੇ, ਇੱਦਾਂ ਨਾ ਨਾ ਕਰੋ ਬਾਬਾ ਜੀ, ਤੇ ਗਲਤ ਹੋ ਗਿਆ। ਉਦੋਂ ਫਿਰ ਕਹਿੰਦੇ ਜਦੋਂ ਨਹੀਂ ਹਿਸਾਬ ਨਾਲ ਚੱਲਦਾ ਕੁਝ, ਫਿਰ ਇਨਸਾਨ ਅਸ਼ਾਂਤ ਹੋ ਜਾਂਦਾ ਵੀ ਯਾਰ ਇੱਦਾਂ ਹੋਣਾ ਚਾਹੀਦਾ ਸੀ, ਉੱਦਾਂ ਹੋਣਾ ਚਾਹੀਦਾ ਸੀ। ਹੁਣ ਇਹ ਕਹਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਸਾਡੇ ਅੰਦਰ ਦਾ ਗੁੱਸਾ, ਬੇਚੈਨੀ ਤੇ ਸ਼ਾਂਤੀ ਬਾਹਰੀ ਜਿਹੜੇ ਰੋਲੇ ਹੈ ਉਹਨਾਂ ਕਰਕੇ ਨਹੀਂ ਹੈ, ਬਲਕਿ ਸਾਡੇ ਅੰਦਰ ਪਹਿਲਾਂ ਤੋਂ ਮੌਜੂਦ ਜਿਹੜਾ ਅਹੰਕਾਰ ਹੈ ਨਾ, ਤੇ ਸਾਡੇ ਅੰਦਰ ਜਿਹੜਾ ਡਰ ਹੈ, ਉਹਦੇ ਕਾਰਨ ਹੁੰਦੇ ਆ। ਜਦੋਂ ਕੋਈ ਬਾਹਰੀ ਚੰਗਿਆਰੀ ਆਉਂਦੀ ਹੈ ਨਾ, ਤਾਂ ਉਹ ਸਾਡੇ ਅੰਦਰ ਦੇ ਬਾਰੂਦ ਨੂੰ ਅੱਗ ਲਗਾ ਦਿੰਦੀ ਹੈ ਬਾਬਾ ਜੀ। ਸਾਨੂੰ ਬਾਹਰੀ ਦੁਨੀਆ ਨੂੰ ਬਦਲਣ ਦੀ ਬਜਾਏ ਆਪਣੇ ਅੰਦਰ ਕੰਮ ਕਰਨ ਦੀ ਲੋੜ ਹੈ। ਇਹ ਕਹਾਣੀ ਜਿਹੜੀ ਹੈ LAO-TSE ਸਾਹਿਬ ਨੇ ਜੋ ਲਿਨਸ਼ਾਨ ਨੂੰ ਦੱਸੀ, ਇਹ ਉਹੀ ਹੈ ਬਾਬਾ ਜੀ। ਅਗਲੀ ਵਾਰ ਜਦੋਂ ਹੁਣ ਕੋਈ ਇਸ ਇਹ ਜਿਹੜੇ ਲੋਕ ਹੈ, ਦੁਨੀਆ ਦੇ ਲੋਕ, ਇਹ ਇੱਦਾਂ ਦੇ ਹੀ ਲੋਕ ਹੈ ਜਿੱਦਾਂ ਉਹ ਮੁੰਡੇ ਨੇ ਕੂੜਾ ਸਿੱਟਿਆ ਸੀ। ਕੋਈ ਤੁਹਾਡੇ ਪਿੱਠ ਪਿੱਛੇ ਬੋਲਦੇ, ਕੋਈ ਰਿਸ਼ਤੇਦਾਰ ਕਹਿ ਰਿਹਾ, ਕੋਈ ਇਹਦੇ ਵੱਸ ਦੀ ਨਹੀਂ ਗੱਲ ਹੈ, ਨਹੀਂ ਉਹ ਨਹੀਂ, ਕਿਸੇ ਨੇ ਕੁਛ ਕਹਿ ਤਾ, ਕਿਸੇ ਨੇ ਕੁਛ ਕਹਿ ਤਾ, ਉਹ ਲੋਕ ਉਹੀ ਲੋਕ ਹੈ। ਇਹ ਸਮਝ ਲਓ ਕੂੜਾ ਸਿੱਟਣ ਵਾਲੇ ਉਹੀ ਲੋਕ ਹੈ। ਹੁਣ ਅਗਲੀ ਵਾਰ ਜਦੋਂ ਕੋਈ ਤੁਹਾਡੇ 'ਤੇ ਕੂੜਾ ਸਿੱਟੇ ਨਾ, ਤਾਂ ਰੁਕੋ ਤੇ ਖੁਦ ਤੋਂ ਪੁੱਛੋ ਕਿ ਇਹ ਜਿਹੜਾ ਗੁੱਸਾ ਮੈਨੂੰ ਸੱਚਮੁੱਚ ਆ ਰਿਹਾ, ਇਹ ਬਾਹਰੀ ਘਟਨਾ ਕਰਕੇ ਆ ਰਿਹਾ ਜਾਂ ਮੇਰੇ ਅੰਦਰਲੇ ਕਿਸੇ ਜ਼ਖਮ, ਕਿਸੇ ਡਰ ਜਾਂ ਹੰਕਾਰ ਦਾ ਨਤੀਜਾ। ਜਿਵੇਂ ਤੁਸੀਂ ਇਹ ਸਵਾਲ ਪੁੱਛਦੇ ਹੋ, ਤੁਸੀਂ ਘਟਨਾ ਦੇ ਤੇ ਆਪਣੇ ਜਿਹੜਾ ਪ੍ਰਤੀਕਿਰਿਆ ਹੈ ਉਹਦੇ ਵਿਚਕਾਰ ਇੱਕ ਖਾਲੀ ਥਾਂ ਬਣਾ ਲੈਂਦੇ ਹੋ, ਤੇ ਉਸੇ ਖਾਲੀ ਥਾਂ ਵਿੱਚ ਮੌਜੂਦ ਹੈ ਸ਼ਾਂਤੀ, ਜਿਸ ਨੂੰ ਕਹਿੰਦੇ ਆ ਸ਼ਾਂਤ। ਜਿਵੇਂ LAO-TSE ਸਾਹਿਬ ਨੇ ਕਿਹਾ, ਜੋ ਦੂਸਰਿਆਂ ਨੂੰ ਜਾਣਦਾ ਹੈ ਉਹ ਗਿਆਨੀ ਹੈ, ਜੋ ਖੁਦ ਨੂੰ ਜਾਣਦਾ ਹੈ ਉਹ ਬੁੱਧ ਹੈ, ਉਹ ਮਹਾਤਮਾ ਹੈ, ਉਹੀ ਅਸਲੀ ਪ੍ਰਬੁੱਧ ਹੈ। ਜ਼ਰਾ ਗੌਰ ਕਰਨਾ, ਜਿਹੜਾ ਦੂਜਿਆਂ ਨੂੰ ਜਾਣ ਲਵੇ ਉਹਨੂੰ ਗਿਆਨੀ ਕਹਿ ਦਿੰਦੇ ਆ, ਇਹ ਗਿਆਨੀ ਹੈ, ਇਹਨੂੰ ਗਿਆਨ ਹੈ। ਪਰ ਕਹਿੰਦੇ ਜਿਹੜਾ ਖੁਦ ਨੂੰ ਜਾਣ ਲਵੇ ਉਹ ਪ੍ਰਬੁੱਧ ਹੈ, ਉਹ ਖੁਦ ਪਰਮ ਰੂਪ ਹੋ ਗਿਆ, ਪਰਮਾਤਮਾ ਦਾ ਰੂਪ। ਖੁਦ ਨੂੰ ਜਾਣ ਲੈਣਾ ਹੀ ਉਸ ਨੂੰ ਜਾਣ ਲੈਣਾ ਹੈ ਬਾਬਾ ਜੀ, ਜ਼ਰਾ ਗੌਰ ਕਰਨਾ। ਸੋ ਜੇਕਰ ਤੁਹਾਨੂੰ ਲੱਗਦਾ ਹੈ ਕਿ ਦੁਨੀਆ ਬਹੁਤ ਗਲਤ ਹੈ, ਤਾਂ ਸ਼ਾਇਦ ਸਭ ਤੋਂ ਪਹਿਲਾਂ LAO-TSE ਸਾਹਿਬ ਕਹਿੰਦੇ ਕਿ ਆਪਣੇ ਅੰਦਰ ਝਾਕਣ ਦੀ ਲੋੜ ਹੈ, ਕਿਉਂਕਿ ਕਈ ਵਾਰੀ ਅੱਖ ਦੀ ਪੁਤਲੀ ਆਪਣੀ ਮੈਲੀ ਹੁੰਦੀ ਹੈ। ਹੁਣ ਮੈਂ ਇੱਥੇ ਇਹ ਵੀ ਕਲੀਅਰ ਕੀਤਾ ਹੈ ਕਿ ਹੋ ਸਕਦਾ ਬਾਹਰ ਵੀ ਮੈਲਾ ਹੋਵੇ ਤਾਂ ਉਸ ਜਗ੍ਹਾ ਤੋਂ ਹਟ ਜਾਓ, ਉਸ ਤੋਂ ਪਾਸੇ ਹੋ ਜਾਓ, ਪਰ ਉਸ ਤੋਂ ਪਹਿਲਾਂ ਆਪਣੇ ਅੰਦਰ ਜ਼ਰੂਰ ਝਾਤੀ ਮਾਰ ਲੈਣਾ ਕਿ ਸਾਡੀ ਤਾਂ ਨਹੀਂ ਅੱਖ ਦੀ ਪੁਤਲੀ ਮੈਲੀ ਕਿਤੇ।
ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਹਰ ਸੰਤ, ਹਰ ਗੁਰੂ ਰਹਿਬਰ, ਜਿੱਦਾਂ ਸ਼ਿਵ ਜੀ ਮਹਾਰਾਜ ਨੇ ਫਰਮਾਇਆ, ਜੋ ਗਿਆਨ ਤੇਰੇ ਅੰਦਰ ਉਹ ਤੈਨੂੰ ਬਾਹਰ ਨਜ਼ਰ ਆਉਣਾ। ਜੇ ਤੇਰੇ ਅੰਦਰ ਕਾਮ ਹੈ ਤੈਨੂੰ ਉਹ ਨਜ਼ਰ ਆਉਣਾ, ਕ੍ਰੋਧ ਹੈ ਤੈਨੂੰ ਉਹ ਨਜ਼ਰ ਆਉਣਾ, ਈਰਖਾ ਹੈ, ਲੋਭ ਹੈ ਉਹ ਨਜ਼ਰ ਆਉਣਾ ਹੈ। ਸਾਈਂ ਜੀ ਨੇ ਫਰਮਾਇਆ ਜੇ ਆਖਰੀ ਪੁਤਲੀ ਮੈਲੀ ਹੈ ਤੇ ਉੱਦਾਂ ਦੀ ਦਿਖਣਾ ਕਾਕਾ ਚੰਗਾ ਵੀ। ਸਾਈਂ ਸਰਕਾਰ ਬਾਬਾ ਲਾਡੀ ਸ਼ਾਹ ਜੀ ਔਰ ਗੁਰੂ ਸਾਹਿਬਾਨਾਂ ਨੇ ਵੀ ਤਾਂ ਹੀ ਸਾਰੀ ਗੱਲ ਅੰਦਰ ਦੀ ਕੀਤੀ ਹੈ। ਉਹਨਾਂ ਨੇ ਕਿਹਾ ਭਾਈ ਆਪਣੇ ਅੰਦਰ ਝਾਤੀ ਮਾਰ, ਜੋ ਬ੍ਰਹਮੰਡੇ ਸੋਈ ਪਿੰਡੇ ਹੈ। ਜਿਹਨੇ ਲੱਭਿਆ ਹੈ ਉਹਨੂੰ ਮਿਲਦਾ ਹੈ, ਪਰ ਇਨਸਾਨ ਦੇ ਅੰਦਰ ਕਹਿੰਦੇ ਜਦ ਤੱਕ ਕਚਰਾ ਹੈ ਉਹਨੂੰ ਕਚਰਾ ਹੀ ਨਜ਼ਰ ਆਉਣਾ ਹੈ। ਸੋ ਬਾਬਾ ਜੀ ਜ਼ਰਾ ਗੌਰ ਕਰਨਾ, ਉਹ ਕਹਿੰਦੇ ਪਹਿਲੇ ਆਪਣੇ ਅੰਦਰ ਦੇ ਵਿੱਚ ਝਾਤੀ ਮਾਰ ਲੈ, ਜੇ ਕਚਰਾ ਉਹਨੂੰ ਸਾਫ਼ ਕਰ ਲੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ ਦੇ ਵਿੱਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। LAO-TSE ਸਾਹਿਬ ਨੂੰ ਸਲਾਮ ਹੈ, ਪ੍ਰਣਾਮ ਹੈ ਉਹਨਾਂ ਦੀ ਫਿਲੋਸਫੀ ਨੂੰ, ਤਾਓ ਫਿਲੋਸਫੀ ਜਿਹਨੂੰ ਕਹਿੰਦੇ ਆ। ਇਹਦੇ ਵਿੱਚ ਬਹੁਤ ਕੁਝ ਦੱਸਿਆ ਹੋਇਆ ਉਹਨਾਂ ਨੇ ਤਾਓ ਫਿਲੋਸਫੀ ਦੇ ਵਿੱਚ, LAO-TSE ਫਿਲੋਸਫੀ ਦੇ ਵਿੱਚ। ਜੇ ਤੁਸੀਂ ਕਹੋਗੇ ਤਾਂ ਉਹ ਤੁਹਾਡੇ ਅੱਗੇ ਹਾਜ਼ਰ ਕਰ ਦੇਵਾਂਗੇ ਬਾਬਾ ਜੀ ਅੱਗੇ ਵਾਲੀਆਂ ਵੀਡੀਓਜ਼ ਦੇ ਵਿੱਚ। ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ ਦੇ ਵਿੱਚ ਯਾਦ ਰੱਖਣਾ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਹੱਸਦੇ ਰਹੋ, ਵਸਦੇ ਰਹੋ, ਆਬਾਦ ਰਹੋ।